ਦਮਦਮੀ ਟਕਸਾਲ ਦੇ ਮੁਖੀ ਰਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਲੋਂ ਇੱਕ ਅਪੀਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ 6 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਿੰਘਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ ਕਰਵਾਏ ਜਾਂਦੇ ਨੇ, ਉਸ ਦੇ ਵਿੱਚ ਤਮਾਮ ਸਿੱਖ ਕੌਮ ਨੂੰ ਜਿਹੜਾ ਇਕਜੁੱਟ ਹੋਣ ਦੀ ਉਹਨਾਂ ਨੇ ਅਪੀਲ ਕੀਤੀ ਹੈ। ਅਤੇ ਇਸੇ ਤਰੀਕੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ, ਬੀਤੇ ਦਿਨੀ ਹਰਨਾਮ ਸਿੰਘ ਜਿਨ੍ਹਾਂ ਦੇ ਵੱਲੋਂ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਦਾ ਕਹਿਣਾ ਸੀ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਬਣੇ ਕੁਲਦੀਪ ਸਿੰਘ ਗੜਗੱਜ ਉਥੋਂ ਸੰਦੇਸ਼ ਦਿੰਦੇ ਨੇ ਕੌਮ ਨੂੰ, ਤਾਂ ਉਸ ਦਾ ਵਿਰੋਧ ਕੀਤਾ ਜਾਵੇਗਾ ਤੇ ਕਿਤੇ ਨਾ ਕਿਤੇ ਟਕਰਾਅ ਦੀ ਸਥਿਤੀ ਬਣ ਸਕਦੀ ਹੈ, ਇਸ ਕਰਕੇ ਉਹ ਸੰਦੇਸ਼ ਨਾ ਦੇਣ। ਤਾਂ ਇਸ ਗੱਲ ਦੇ ਉੱਤੇ, ਇਸ ਬਿਆਨ ਦੇ ਉੱਤੇ ਰਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਹੈ ਕਿ ਸਾਨੂੰ ਸਭ ਨੂੰ ਏਕਤਾ ਦਿਖਾਉਣ ਦੀ ਲੋੜ ਹੈ। ਸਰਕਾਰਾਂ ਵੀ ਇਹੀ ਚਾਹੁੰਦੀਆਂ ਨੇ ਕਿ ਇਹਨਾਂ ਦੇ ਵਿੱਚ ਆਪਸੀ ਮਤਭੇਦ ਪੈਦਾ ਹੋਏ ਰਹਿਣ, ਪਰ ਸਾਨੂੰ ਸਮਝਣਾ ਹੋਵੇਗਾ, ਸਰਕਾਰਾਂ ਦੀਆਂ ਚਾਲਾਂ ਨੂੰ ਸਮਝਣਾ ਹੋਵੇਗਾ ਅਤੇ ਸਾਨੂੰ ਇਕਜੁੱਟ ਹੋ ਕੇ ਸਿੰਘਾਂ ਸ਼ਹੀਦਾਂ ਦੀ ਯਾਦ ਜਿਹੜੀ ਹੈ ਉਹ ਮਨਾਉਣੀ ਚਾਹੀਦੀ ਹੈ। ਤਾਂ ਕਿਤੇ ਨਾ ਕਿਤੇ ਹਰਨਾਮ ਸਿੰਘ ਜੇਕਰ ਗੱਲ ਕਰ ਲਈ ਜਾਵੇ, ਉਹਨਾਂ ਨੂੰ ਵੀ ਖਾਸ ਤੌਰ ਦੇ ਉੱਤੇ ਕਿਹਾ ਗਿਆ ਕਿ ਸਾਨੂੰ ਕਿਸੇ ਵੀ ਤਰ੍ਹਾਂ ਦਾ ਵਿਵਾਦ ਜਿਹੜਾ ਉਹ ਨਹੀਂ ਖੜਾ ਕਰਨਾ ਚਾਹੀਦਾ। ਉਹਨਾਂ ਕਿਹਾ ਕਿ ਅਸੀਂ ਸਾਰੇ ਸਿੱਖ ਮਿਲ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਸਿਰ ਜੋੜ ਕੇ ਬੈਠੀਏ ਤੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਉਹਨਾਂ ਨੇ ਆਗਾਹ ਕੀਤਾ ਹੈ ਕਿ ਸਰਕਾਰਾਂ ਸਿੱਖ ਕੌਮ ਦੇ ਲਈ ਆਪਸੀ ਫੁੱਟ ਪਾ ਕੇ ਲੜਾਉਣ ਦੀ ਨੀਤੀ ਅਜੇ ਵੀ ਅਮਲ ਦੇ ਵਿੱਚ ਲਿਆਂਦੀ ਹੈ, ਕੇਂਦਰ ਸਰਕਾਰ ਨੂੰ ਨਿਸ਼ਾਨਾ ਬਣਾਇਆ। ਉਹਨਾਂ ਨੇ ਕਿਹਾ ਹੈ ਕਿ ਚਾਹੇ ਕੋਈ ਵੀ ਹੋਵੇ, ਆਪਸੀ ਲੜਾਈ ਹਮੇਸ਼ਾ ਹੀ ਘਾਟੇ ਦਾ ਸੌਦਾ ਰਹੀ ਹੈ। ਉਹਨਾਂ ਨੇ ਜ਼ੋਰ ਦਿੰਦਿਆਂ ਆਖਿਆ ਕਿ ਸਿੰਘ ਸਾਹਿਬ ਨੇ ਦੱਸਿਆ ਹੈ ਕਿ ਜੂਨ 1984 ਦੇ ਘੱਲੂਘਾਰੇ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ 6 ਜੂਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। 2 ਜੂਨ ਯਾਨੀ ਕਿ ਅੱਜ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੈ ਅਤੇ ਜਿਸ ਤੋਂ ਬਾਅਦ 6 ਜੂਨ ਨੂੰ ਪਾਏ ਜਾਣਗੇ ਭੋਗ। ਗਿਆਨੀ ਰਾਮ ਸਿੰਘ ਨੇ ਕੁਝ ਜਥੇਬੰਦੀਆਂ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਹੋ ਰਹੀ ਵਿਰੋਧਤਾ ਨੂੰ ਨਿੰਦਦਿਆਂ ਕਿਹਾ ਕਿ ਕੌਮ ਦੀ ਅਸਲ ਤਾਕਤ ਏਕਤਾ ਦੇ ਵਿੱਚ ਹੈ, ਨਾ ਕਿ ਵਿਭਾਜਨ ਦੇ ਵਿੱਚ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਵਿਅਕਤੀਗਤ ਰੁਝਾਨ ਛੱਡ ਕੇ ਇਕੱਠੇ ਹੁੰਨੇ ਆ, ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਾਂਗ ਮਹਾਨ ਸਥਾਨਾਂ ਨੂੰ ਵਿਵਾਦਾਂ ਦੇ ਵਿੱਚ ਘਸੀਟ ਕੇ ਸ਼ਹੀਦਾਂ ਦੀ ਬੇਅਦਬੀ ਕਰਨੀ ਚਾਹੀਦੀ ਹੈ।
ਹਰ ਸਾਲ ਦੀ ਤਰ੍ਹਾਂ ਜੂਨ 1984 ਦਾ ਘੱਲੂਘਾਰਾ ਦਿਵਸ ਸ਼ਹੀਦਾਂ ਦੀ ਯਾਦ 'ਚ ਬਣੇ ਹੋਏ ਗੁਰਦੁਆਰਾ ਗੁਰਸ਼ਬਦ ਪ੍ਰਕਾਸ਼ ਸ਼ਹੀਦਾਂ ਵਿਖੇ ਨਗਰ ਸੰਗਰਾਵਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵਿਖੇ ਹਰ ਸਾਲ ਹੀ ਇਹ ਦਿਹਾੜਾ ਮਨਾਇਆ ਜਾਂਦਾ ਹੈ। 6 ਜੂਨ ਨੂੰ ਇਸ ਵਾਰੀ ਵੀ ਮਨਾਇਆ ਜਾ ਰਿਹਾ ਹੈ। ਅਖੰਡ ਪਾਠਾਂ ਦੀ ਲੜੀਆਂ ਆਰੰਭ ਨੇ। 4 ਤਰੀਕ ਨੂੰ ਅਖੰਡ ਪਾਠ ਆਰੰਭ ਕਰਕੇ 6 ਨੂੰ ਪਹਿਲੋਂ ਭੋਗ ਪੈਣਗੇ, ਉਪਰੰਤ ਖੁੱਲੇ ਦੀਵਾਨ ਹਾਲ ਵਿੱਚ ਦੀਵਾਨ ਸਜਣਗੇ। ਔਰ ਸਿੱਖ ਸੰਗਤਾਂ ਨੂੰ ਮੈਂ ਪੁਰਜੋਰ ਸ਼ਬਦਾਂ 'ਚ ਬੇਨਤੀ ਕਰਦਾ ਆਓ ਰਲ ਮਿਲ ਕੇ ਸ਼ਹੀਦਾਂ ਨੂੰ ਨਤਮਸਤਕ ਹੋਈਏ ਅਤੇ ਸੰਪਰਦਾਵਾਂ ਦੇ ਆਗੂ ਸਾਹਿਬਾਨ ਅਤੇ ਹੋਰ ਪੰਥਕ ਸ਼ਖਸੀਅਤਾਂ ਸਾਰੀਆਂ ਪਹੁੰਚਣ ਦੀ ਕਿਰਪਾਲਤਾ ਕਰਨਗੀਆਂ ਤੇ ਸੰਗਤਾਂ ਵੀ ਹੁੰਮ ਹੁਮਾ ਕੇ ਆਓ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਜੁੜ ਸਕੀਏ।
ਸਿੰਘ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਕੁਝ ਜਥੇਬੰਦੀਆਂ ਵੱਲੋਂ ਇਸ ਨੂੰ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ, ਕਿਵੇਂ ਦੇਖਦੇ ਹੋ ਸਰ?
ਮੈਂ ਸ਼ੁਰੂ 'ਚ ਹੀ ਕਿਹਾ ਵੀ ਇਹ ਕੌਮ ਦੀ ਬਦਕਿਸਮਤੀ ਆ, ਮੰਦਭਾਗੀ ਇਹ ਸਾਡੇ ਵਾਸਤੇ ਗੱਲ ਹੈ। ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਲੇਕਿਨ ਸੈਂਟਰ ਦੀ ਪਾਲਿਸੀ ਚੱਲਦੀ ਹੈ ਪਾੜੋ ਤੇ ਰਾਜ ਕਰੋ, ਉਹ ਅੱਜ ਵੀ ਚੱਲ ਰਹੀ ਹੈ, ਪਿੱਛੇ ਵੀ ਚੱਲਦੀ ਰਹੀ। ਉਹਨੇ ਕੌਮ ਦਾ ਬਹੁਤ ਥੱਲਾ ਲਾਇਆ, ਬੜਾ ਸਿੱਖਾਂ ਦਾ ਨੁਕਸਾਨ ਕੀਤਾ ਤੇ ਮੈਂ ਸਮਝਦਾ ਵੀ ਅੱਜ ਵੀ ਉਹ ਪਾਲਿਸੀ ਜਿਹੜੀ ਉਹ ਕਾਮਯਾਬ ਆ, ਅਸੀਂ ਫੇਲ ਹੋ ਰਹੇ ਹਾਂ। ਸਮਾਂ ਮੰਗ ਕਰਦਾ ਵੀ ਜਿੰਨੀ ਸਾਡੇ ਚ ਪਾਟੋ ਧਾੜੇ ਨੂੰ ਮਿਟਾ ਕੇ ਅਸੀਂ ਸਾਰੇ ਵੀਰ ਜਿਹੜੇ ਸਿਰ ਜੋੜ ਕੇ ਬਹੀਏ, ਨਿੱਕੇ ਨਿੱਕੇ ਗਿਲਵੇ ਸ਼ਿਕਵੇ ਆਪਣੇ ਅਹੁਦਿਆਂ ਦੇ, ਦੂਜੇ ਤੀਜਿਆਂ ਦੇ, ਇਹ ਛੱਡ ਕੇ ਸਾਰਾ ਪੰਥ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਠਾ ਹੋਵੇ, ਨਾ ਕਿ ਡਾਂਗੋ ਡਾਂਗੀ ਹੋ ਕੇ ਅਸੀਂ ਉਹਨਾਂ ਸ਼ਹੀਦਾਂ ਦਾ ਅਪਮਾਨ ਨਾ ਕਰੀਏ। ਔਰ ਕੌਮ ਦੇ ਜਥੇਦਾਰ ਜਿਹੜੇ ਨੇ, ਸ਼੍ਰੋਮਣੀ ਕਮੇਟੀ ਬਣਾਉਂਦੀ ਹੈ, ਉਹਨਾਂ ਨੇ ਬਣਾਇਆ, ਮੈਂ ਕਿਸੇ ਕੰਮ 'ਚ ਕਦੇ ਦਖਲ ਨਹੀਂ ਦਿੱਤਾ। ਤੇ ਬਾਕੀ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਇਹਨੂੰ ਕੋਈ ਕੰਮ ਉਹ ਬੈਠ ਕੇ ਤਾਂ ਕੀਤਾ ਜਾ ਸਕਦਾ, ਸੁਲਝਾਇਆ ਜਾ ਸਕਦਾ, ਲੇਕਿਨ ਆਪਸੀ ਲੜਾਈ ਭਰਾ ਮਾਰੂ ਖਾਨਾ ਜੰਗੀ 'ਚ ਪੈ ਕੇ ਹਮੇਸ਼ਾ ਨੁਕਸਾਨ ਹੀ ਹੋਏ ਨੇ ਤੇ ਕੌਮ ਦਾ ਨੁਕਸਾਨ ਨਾ ਕਰੀਏ, ਸਿਰ ਜੋੜ ਕੇ ਬੈਠੀਏ।